ਬਹੁਤ ਜ਼ਿਆਦਾ ਖੁਸ਼ੀ ਹੋਈ ਆ ਬਾਈ। ਪਿੰਦਰ ਬਾਈ, ਅੱਜ ਕੋਈ ਦਿਲ ਦੀ ਗੱਲ ਜਿਹੜੀ ਕਹਿਣੀ ਚਾਹੁੰਦੀ ਅੱਜ ਕਹਿ ਫਿਰ, ਕੀ ਕਹਿਣਾ ਚਾਹੇਗਾ?
ਬਾਈ ਜਿਹੜੇ ਉਹ ਲੋਕਾਂ ਨੇ ਗੱਲਾਂ ਕੀਤੀਆਂ ਸੀ ਉਹ ਕਿ ਦੱਸ ਨਹੀਂ ਸਕਦੇ ਹਨਾ, ਵੀ ਉਹ ਦਿਲ ਐ ਹੁੰਦਾ ਵੀ ਪ੍ਰਮਾਤਮਾ ਤੂੰ ਸਾਡੀ ਬਾਹ ਫੜੀ ਹੈ ਹਨਾ, ਵੀ ਗੱਲਾਂ ਬਹੁਤ ਸੁਣੀਆਂ ਨੇ।
ਹੂੰ ਅੱਜ ਮਿਹਨਤ ਦੀ ਚਪੇੜ ਵੱਜੀ ਹੈ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੇ ਮੂੰਹ ਤੇ ਹਨਾ, ਵੀ ਜਿਹੜੀ ਮਿਹਨਤ ਇੰਨੇ ਸਮੇਂ ਦੀ ਮਿਹਨਤ ਕਰੀ ਸੀ ਅੱਜ ਉਹ ਰੰਗ ਲਈ ਆ।
ਵੱਜੀ ਹੈ ਬਾਈ, ਜਮਾਂ ਵੱਜੀ ਹੈ, ਹਾਂ। ਇੱਥੋਂ ਤੱਕ ਕਿ ਬਈ ਮੰਨ ਕੇ ਚੱਲੋ ਨਾ ਵੀ ਚਲੋ ਅਸੀਂ ਗੱਡੀ ਲੈ ਲਈ ਸੀਗੀ, ਗੱਡੀ ਖੜਾਉਣ ਨੂੰ ਥਾਂ ਨਹੀਂ ਹੁੰਦਾ ਸੀ। ਜੇ ਅਸੀਂ ਕਿਸੇ ਨੂੰ ਕਹਿੰਦੇ ਬਈ ਵੀ ਗੱਡੀ ਆਪਦੇ ਘਰੇ ਲਾ ਲਓ, ਵੀ ਐ ਕਹਿੰਦੇ ਵੀ ਸਾਡੇ ਥਾਂ ਨਹੀਂ ਹੈਗਾ।
ਥਾਂ ਨਹੀਂ ਹੈਗਾ, ਉਹ ਮੱਚਦੇ ਸੀ ਨਾ।
ਹਾਂ,
ਤਾਂ ਬਾਈ ਦੇਖ ਲਓ, ਬਹੁਤ ਖੁਸ਼ੀ ਦੇ ਦਿਨ ਆਏ ਨੇ। ਚਲੋ ਅਸੀਂ ਤਾਂ ਇਹੀ ਕਹਿਣਾ ਵੀ ਮਾਲਕ ਹਰ ਇੱਕ ਜਿਹੜਾ ਵੀ ਬਾਈ ਕੋਈ ਮਿਹਨਤ ਕਰਦਾ ਗਾ ਉਹ ਤੇ ਇਹੋ ਜਿਹੇ ਦਿਨ ਲਿਆਵੇ।
ਹੁਣ ਮੈਂ ਕਹਿਣਾ ਚਾਹੁੰਦੀ ਹਾਂ ਵੀ ਮੇਰੇ ਸਾਰੇ ਪਿੰਡ ਵਾਲੇ ਨੂੰ ਕਹਿਣੀ ਆ ਬਈ ਚਲੋ ਪ੍ਰਮਾਤਮਾ ਨੇ ਸਾਡੀ ਸੁਣੀ ਆ, ਸਾਡੇ ਕੋਲ ਇੰਨੀ ਕੁ ਜਗ੍ਹਾ ਬਣ ਗਿਆ ਤੇ ਲਾ ਟਰੈ- ਟਰਾਲੀਆਂ ਟਰੈਕਟਰਾਂ ਤੋਂ ਲਾ ਦਿਓ, ਬੇਸ਼ੱਕ ਅਸੀਂ ਜਵਾਬ ਨਹੀਂ ਦਿੰਦੇ ਕਿਸੇ ਨੂੰ, ਪਰ ਸਾਡਾ ਦਿਲ ਲੋਕਾਂ ਨੇ ਬਹੁਤ ਦਿਖਾਇਆ, ਬਹੁਤ ਜ਼ਿਆਦਾ ਦਿਖਾਇਆ।
ਹੂੰ ਚਲੋ ਕੋਈ ਨਾ ਭੈਣੇ, ਫਿਰ ਮੈਂ ਸੋਚਦਾ ਵੀ ਇਹਨਾਂ ਗੱਲਾਂ ਕਰਕੇ ਖੌਰੇ ਇੱਥੇ ਤੱਕ ਪਹੁੰਚੇ ਹੋ, ਕਿਉਂਕਿ ਜਦੋਂ ਲੋਕ ਤਾਨੇ ਦਿੰਦੇ ਆ ਤਾਂ ਕਿਤੇ ਨਾ ਕਿਤੇ ਉਹ ਗੱਲਾਂ ਚੁੱਭਦੀਆਂ ਵੀ ਨੇ। ਤੇ ਬਹੁਤ ਵਧੀਆ ਜਿਹੜੇ ਵੀ ਵੀਰ ਮਿਹਨਤ ਕਰਦੇ ਨੇ ਮੇਰੇ ਭੈਣ ਭਰਾ ਹਨਾ, ਮਾਲਕ ਸਭ ਤੇ ਇਹੋ ਜਿਹੇ ਦਿਨ ਲਿਆਵੇ, ਸਭ ਤੇ ਖੁਸ਼ੀਆਂ ਆਉਣ ਹਨਾ। ਅੱਜ ਬਹੁਤ ਲੰਬੇ ਸਮੇਂ ਦੀ ਮਿਹਨਤ ਤੋਂ ਬਾਅਦ ਕਿੰਨਾ ਸਮਾਂ ਹੋ ਗਿਆ ਸੀ, ਪੈਸੇ ਹਨਾ ਵਿਚਾਰੇ ਜੋੜਦੇ ਆ ਰਹੇ ਸੀਗੇ, ਕੰਮ ਕਰਦੇ ਆ ਰਹੇ ਸੀ, ਤਾਂ ਮਿਹਨਤ ਤੋਂ ਬਾਅਦ ਇੰਨਾ ਸਮਾਂ ਆਇਆ ਗਾ।
ਗੁਰਜਿੰਦਰ ਨੂੰ ਵੀ ਬੁਲਾ ਲੈ।